ਬਾਗਨ ਵਾਲਮੀਕੀ ਤੀਰਦੀ ਦੀ ਇੱਕ ਮਰਿਆਦਾ ਆ ਔਰ ਉਸ ਮਰਿਆਦਾ ਨੂੰ ਜਿਹੜੇ ਉੱਥੋਂ ਦੇ ਕੋਈ ਆਪਣੇ ਆਪ ਨੂੰ ਸੰਤ ਕਹਿ ਰਹੇ ਨੇ ਕਿਉਂਕਿ ਸੰਤੋ ਹੁੰਦੇ ਨੇ ਜਿਹੜੇ ਘੱਟੋ-ਘੱਟ ਧਾਰਮਿਕ ਜਿਹੜੀ ਪਰੰਪਰਾ ਉਹਨਾਂ ਦੀ ਪਾਲਣਾ ਕਰਨ ਲੇਕਿਨ ਉਹਨਾਂ ਨੇ ਜਿਸ ਤਰ੍ਹਾਂ ਗੁੰਡਾਗਰਦੀ ਕੀਤੀ ਆ ਵਾਲਮੀਕੀ ਤੀਰਦੇ ਮੂਰਤੀ ਤੇ ਚੜ ਗਏ ਗੱਲੇ ਤੇ ਚੜ ਗਏ ਤੀਰਦੇ ਉੱਪਰਲੇ ਪਾਸੇ ਚੜ ਗਏ ਜਿਹੜੀ ਬੇਅਦਬੀ ਉਹਨਾਂ ਨੇ ਕੀਤੀ ਆ ਉਹਦੇ ਰੋਸ ਵਿੱਚ ਉਹ ਇਹ ਪ੍ਰਦਰਸ਼ਨ ਸੀ ਕਰ ਰਹੇ ਸੇਵਕਾਂ ਦੇ ਜਿਹੜਾ ਕੀ ਬਾਬਾ ਕਰਪੂਰ ਥੱਲੇ ਤੋਂ ਹੁੰਦਾ ਆਪਣਾ ਗੁੰਡਾ ਤਤਵ ਲੈ ਕੇ ਔਰ ਗੁੰਡਾ ਗਰਦੀ ਦੇ ਨਾਲ ਨੰਗਾ ਨਾਚ ਜਿਹੜਾ ਕਰਾਇਆ ਉਹਨਾਂ ਦੇ ਕਿਰਦ ਤੇ ਉਨੂੰ ਕਦੀ ਵੀ ਵਾਲਮੀਕੀ ਅਨੁਯਾਈ ਜਿਹੜੇ ਨੇ ਲੋਕ ਉਹ ਬਰਦਾਸ਼ਤ ਨਹੀਂ ਕਰਨਗੇ ਸਰਕਾਰਾਂ ਦੇ ਬਰਾਬਰ ਦੇ ਦੋਸ਼ੀ ਚੋਖੋ ਦੇ ਉਹ ਸ਼ਾਇਨ ਬੋਰ ਬਣਿਆ ਹੋਇਆ ਆ ਇਹ ਡਿਊਟੀ ਸ਼ਾਇਨ ਬੋਰ ਦੀ ਬਣਦੀ ਆ ਕਿ ਉੱਥੇ ਸਾਰੀ ਦੇਖਭਾਲ ਕਰੇ ਇਹ ਜਿਹੜੇ ਉੱਥੇ ਉਹਨਾਂ ਨੇ ਅੰਦਰ ਮੰਦਰ ਦੇ ਵਿੱਚ ਜਾ ਕੇ ਜੋ ਨਾ ਬੇਅਦਬੀ ਕੀਤੀ ਆ ਉਹ ਬੇਅਦਬੀ ਦਾ ਨੋਟਿਸ ਉਹਨਾਂ ਲੈਣਾ ਚਾਹੀਦਾ ਔਰ ਪ੍ਰਸ਼ਾਸਨ ਨੂੰ ਚਾਹੀਦਾ ਜਿਹੜੇ ਵਿਅਕਤੀ ਨਜ਼ਰ ਆ ਰਹੇ ਨੇ ਬੇਅਦਬੀ ਕਰਦੇ ਉਹਨਾਂ ਪਰਚਾਦਰਜ ਹੋਣਾ ਚਾਹੀਦਾ ਓਥੇ ਆ ਕੇ ਕੋਈ ਜ਼ਬਰਨ ਢੰਡਾ ਚੜਾ ਜਾਏ ਇਹ ਸਰਕਾਰ ਦੀ ਪ੍ਰਸ਼ਾਸਨ ਦੀ ਫੇਲੀਅਰ ਆ ਔਰ ਉਹ ਕਹਿੰਦੇ ਮर्यादा ਨਾਲ ਚ ਨੱਚਦਾ ਆ ਦੱਸੋ ਇਹ ਕਿਹੜੀ ਮर्याਦਾ ਧੱਕੇ ਵਜ ਰਹੇ ਹੁਲਹਾੜੀਆਂ ਨਿਕੰਡੀਆਂ ਕੋਈ ਪਾਠ ਪੂਜਾ ਨਹੀਂ ਕਾਦੀ ਮर्याਦਾ ਹੈ ਵੀ ਅਨਾਰੀਆਂ ਜੀ ਅੱਜ ਤੁਹਾਡੇ ਬੰਦੇ ਪੋਟਾ ਕੀ ਕੀਤਾ ਜਾ ਰਿਹਾ 30% ਦੀ ਮੇਨ ਮੰਗ ਕੀ ਹੈ ਇਹ ਜੀ ਪੂਰੇ ਵਲਵਿਕੀ ਸਮਾਜ ਬੋਲੋ ਪੂਰੇ ਦੇਸ਼ ਦੇ ਅੰਦਰ ਉਹ ਪੂਰੇ ਪੰਜਾਬ ਦੇ ਅੰਦਰ ਰਹਿਣ ਵਾਲੇ ਜਿੰਨੇ ਵੀ ਵਲਮਿਕੀ ਉਹ ਲੋਕ ਜਿਨ੍ਹਾਂ ਦੀ ਪਰਮ ਪਿਤਾ ਪਰਮేశਵਰ ਭਗਵਾਨ ਵਾਲਮੀ ਕੀ ਮਹਾਰਾਜ ਔਰ ਪਾਵਨ ਵਾਲਮੀ ਕੀ ਤੀਰ ਸੇ ਆਸਥਾ ਔਰ ਸ਼ਰਧਾ ਹੈ ਉਹਨਾਂ ਵੱਲੋਂ ਇਹ ਕੋਰਸ ਮਜ਼ਾਰਾ ਕੀਤਾ ਜਾ ਰਿਹਾ ਹੈ ਮਤਲਬ ਕੀ ਹੈ ਜੀ ਮਸਲਾ ਹੈ ਜੀ ਪਾਵਨ ਵਾਲਮੀ ਕੀ ਤੀਰ ਦੀ ਇੱਕ ਮਰਿਆਦਾ ਆ ਔਰ ਉਸ ਮਰਿਆਦਾ ਨੂੰ ਜਿਹੜੇ ਉੱਥੋਂ ਦੇ ਕੋਈ ਆਪਣੇ ਆਪ ਨੂੰ ਸੰਤ ਕਹਿ ਰਹੇ ਨੇ ਕਿਉਂਕਿ ਸੰਤੋ ਹੁੰਦੇ ਨੇ ਜਿਹੜੇ ਘੱਟੋ-ਘੱਟ ਧਾਰਮਿਕ ਜਿਹੜੀ ਪਰੰਪਰਾ ਉਹਨਾਂ ਦੀ ਪਾਲਣਾ ਕਰਨ ਲੇਕਿਨ ਉਹਨਾਂ ਨੇ ਜਿਸ ਤਰ੍ਹਾਂ ਗੁੰਡਾਗਰਦੀ ਕੀਤੀ ਆ ਵਾਲਮੀਕੀ ਤੀਰ ਦੇ ਮੂਰਤੀ ਤੇ ਚੜ ਗਏ ਗੱਲੇ ਤੇ ਚੜ ਗਏ ਤੀਰ ਦੇ ਉੱਪਰਲੇ ਪਾਸੇ ਚੜ ਗਏ ਜਿਹੜੀ ਬੇਅਦਬੀ ਉਹਨਾਂ ਨੇ ਕੀਤੀ ਆ ਉਹਦੇ ਰੋਸ ਵਜੋਂ ਇਹ ਪ੍ਰਦਰਸ਼ਨ ਸੀ ਕਰਨ ਕਾਰਨ ਕੀ ਹੈ ਹਰ ਵਾਰ ਕਾਰਨ ਇੱਕੋ ਹੀ ਆ ਕਿ ਉੱਥੇ ਕਈ ਲੋਕ ਜਿਹੜੇ ਨੇ ਰਾਜਨੀਤਿਕ ਲਾਹਾ ਲੈਣ ਦੇ ਲਈ ਉੱਥੇ ਗੱਬਰ ਵਰਗੇ ਬੰਦੇ ਜਿਹੜੇ ਬੈਠੇ ਨੇ ਔਰ ਜਦੋਂ ਪ੍ਰਗਟ ਦਿਵਸ ਆਉਂਦਾ ਉਦੋਂ ਜੀ ਕਿ ਉਹਨਾਂ ਨੇ ਕੋਈ ਸ਼ਰਾਰਤ ਕਰਨੀ ਹੁੰਦੀ ਆ ਜਾਂ ਕੋਈ ਐਸਾ ਤਿਉਹਾਰ ਹੁੰਦਾ ਉਹ ਸਿਰਫ ਆਪਣਾ ਆਪ ਨੂੰ ਰਾਜਨੀਤੀ ਤੌਰ ਤੇ ਤਗੜਾ ਕਰਨ ਦੇ ਲਈ ਵਾਲਮੀਕੀ ਤੀਰ ਦੀ ਬੇਅਦਬੀ ਕਰਵਾ ਰਹੇ ਨੇ ਚਾਚੂ ਨੂੰ ਪ੍ਰਸ਼ਾਸਨ ਨੂੰ ਪੂਰਾ ਧਿਆਨ ਦੇਣਾ ਚਾਹੀਦਾ ਮੈਂ ਕਹਾਂ ਜੀ ਸਰਕਾਰੇ ਜੀ ਬਰਾਬਰ ਦੇ ਦੋਸ਼ੀ ਚੋਖੋ ਜਿਹੜਾ ਸ਼ਾਈਨ ਬੋਰਡ ਬਣਿਆ ਹੋਇਆ ਆ ਇਹ ਡਿਊਟੀ ਸ਼ਾਈਨ ਬੋਰਡ ਦੀ ਬਣਦੀ ਆ ਕਿ ਉੱਥੇ ਸਾਰੀ ਦੇਖਭਾਲ ਕਰੇ ਇਹ ਜਿਹੜੇ ਉੱਥੇ ਉਹਨਾਂ ਨੇ ਅੰਦਰ ਮੰਦਰ ਦੇ ਵਿੱਚ ਜਾ ਕੇ ਜੋ ਉਹਨਾਂ ਬੇਅਦਬੀ ਕੀਤੀ ਆ ਉਹ ਬੇਅਦਬੀ ਦਾ ਨੋਟਿਸ ਉਹਨਾਂ ਲੈਣਾ ਚਾਹੀਦਾ ਔਰ ਪ੍ਰਸ਼ਾਸਨ ਨੂੰ ਚਾਹੀਦਾ ਜਿਹੜੇ ਵਿਅਕਤੀ ਨਜ਼ਰ ਆ ਰਹੇ ਨੇ ਬੇਅਦਬੀ ਕਰਦੇ ਉਹਨਾਂ ਪਰਚਾਦਰਜ ਹੋਣਾ ਚਾਹੀਦਾ ਦੇਖੋ ਜੀ ਅੱਜ ਪੂਰਾ ਸਮਾਜ ਬੈਠਾ ਆ ਉਸ ਤੋਂ ਬਾਅਦ ਜਿਹੜਾ ਸਮਾਜ ਫੈਸਲਾ ਕਰ ਲੇ ਸਮਾਜ ਦੇ ਪ੍ਰਮੁੱਖ ਲੋਕੋ ਫੈਸਲਾ ਕਰ ਲੇ ਆਉਣ ਵਾਲੇ ਸਮੇਂ ਦੇ ਵਿੱਚ ਦੇਖਾਂਗੇ ਜੇ ਸਰਕਾਰ ਇਦਾਂ ਹੀ ਸਾਡੀ ਅਣਦੇਖੀ ਕਰਦੀ ਰਹੀ ਵਲਮਿਕੀ ਸਮਾਜ ਦੀ ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਵੋਟ ਦੀ ਤਾਕਤ ਆ ਅਸੀਂ ਦੇਖਾਂਗੇ ਕਿ ਅਸੀਂ ਕਿੱਥੇ ਭੁਗਤਣਾ ਹੈ ਜੀ ਸਰ ਆਪਣਾ ਨਾਮ ਪਿਆਰਾ ਮੇਰਾ ਨਾਮ ਹੈ ਸ਼ਸ਼ੀ ਗੈਲਰੀ ਔਰ ਮੈਂ ਪੰਜਾਬ ਪ੍ਰਧਾਨ ਪਾਵਨ ਵਾਲਮੀ ਕੀ ਤਰਜਖਣ ਕਮੇਟੀ ਔਰ ਅੱਜ ਦਾ ਜਿਹੜਾ ਇਹ ਦਿਨ ਹੈ ਉਹ ਇਸ ਕਰਕੇ ਧਰਨਾ ਪ੍ਰਦਰਸ਼ਨ ਦਾ ਰੱਖਿਆ ਗਿਆ ਕਿ 27 ਤਰੀਕ ਵਾਲੇ ਦਿਨ ਜਿਹੜਾ ਕਿ ਬਹੁਤ ਤਾਲਾ ਔਰ ਮਤਭਾਗਾ ਦੇਣ ਕਿਥੇ ਪਾਵਨ ਵਾਲਮੀ ਕੀ ਤਰਦੀ ਇੰਨੀ ਵਿਤਵੀ ਹੋਈ ਹੈ ਕਿ ਅਸੀਂ ਸ਼ਬਦਾਂ ਚ ਬਿਆਨ ਨਹੀਂ ਕਰ ਸਕਦੇ ਇੱਕ ਓਮ ਪ੍ਰਕਾਸ਼ ਗੱਬਰ ਉਹਦਾ ਮੁੰਡਾ ਔਰ ਖਾਸ ਕਰਕੇ ਸੇਵਕਾਂ ਦੇ ਜਿਹੜਾ ਕੀ ਬਾਬਾ ਕਰਪੂਰ ਥੱਲੇ ਤੋਂ ਹੁੰਦਾ ਆਪਣਾ ਗੁੰਡਾ ਤਤਵ ਲੈ ਕੇ ਔਰ ਗੁੰਡਾਗਰਦੀ ਦੇ ਨਾਲ ਨੰਗਾ ਨਾਚ ਜਿਹੜਾ ਕਰਾਇਆ ਉਹਨਾਂ ਨੇ ਤਿਰਪ ਦੇ ਉੱਤੇ ਉਹਨੂੰ ਕਦੀ ਵੀ ਵਾਲਮੀਕੀ ਅਨੁਯਾਈ ਜਿਹੜੇ ਨੇ ਲੋਕ ਉਹ برداشت ਨਹੀਂ ਕਰਨਗੇ ਲਗਾਤਾਰ ਉਹਨਾਂ ਨੇ ਗੁੰਡਾਗਰਦੀ ਕੀਤੀ ਹੈ ਹਮੇਸ਼ਾ ਹੀ ਇੱਥੇ ਮਰਿਆਦਾ ਭੰਕਰਨ ਚ ਪਹਿਲਾ ਹੱਥ ਜਿਹੜਾ ਓਮ ਪ੍ਰਕਾਸ਼ ਗੱਬਨਾ ਰਿਹਾ ਜਿੰਨੀਆਂ ਮਰਿਆਦਾਵਾਂ ਭੰਗ ਹੋਈਆਂ ਅਸੀਂ ਚਾਹਾਂਗੇ ਕਿ ਐਸੇ ਹੀ ਤਰ੍ਹਾਂ ਹੀ ਜੇਕਰ ਸਰਕਾਰ ਨੇ ਜਿਹੜਾ ਕਿ ਸ਼ਾਇਨ ਬੋਰਡ ਦਾ ਚੇਅਰਮੈਨ ਮੁੱਖ ਮੰਤਰੀ ਆ ਉੱਥੇ ਆ ਕੇ ਕੋਈ ਜ਼ਬਰਨ ਝੰਡਾ ਚੜਾ ਜੇ ਇਹ ਸਰਕਾਰ ਦੀ ਪ੍ਰਸ਼ਾਸਨ ਦੀ ਫੇਲੀਅਰ ਆ ਔਰ ਉਹ ਕਹਿੰਦੇ ਮर्यादा ਨਾਲ ਝੰਡਾ ਚੜਾਇਆ ਦੱਸੋ ਇਹ ਕਿਹੜੀ ਮर्याਦਾ ਧੱਕੇ ਵਜਦੇ ਹੁਲਹਾੜੀਆਂ ਨਿਕੰਡੀਆਂ ਕੋਈ ਪਾਠ ਪੂਜਾ ਨਹੀਂ ਕਾਦੀ ਮर्याਦਾ ਮर्याਦਾ 'ਚ ਉਹ ਲੋਕ ਰਹਿ ਨਹੀਂ ਸਕਦੇ ਮर्याਦਾ ਉਹਨਾਂ ਨੇ ਭੰਗ ਕੀਤੀ ਆ ਉਹਨਾਂ ਦੇ ਕਾਰਵਾਈ ਹੋਣੀ ਚਾਹੀਦੀ ਆ ਝੰਡੇ ਰਿਮੂਵ ਹੋਣੇ ਚਾਹੀਦੇ ਆ ਇਹ ਧਰਨਾ ਪ੍ਰਦਰਸ਼ਨ ਹੋ ਤੱਕ ਚੱਲੇਗਾ ਚਾਹ ਤੱਕ ਸਾਰਾ ਕੰਮ ਹੋ ਨਹੀਂ ਜਾਂਦਾ ਕਿਉਂ ਇਸ ਤਰ੍ਹਾਂ ਕਿਉਂ ਕਰਦੇ ਦੇਖੋ ਜੀ ਇਹ ਆਪਣੀ ਰਾਜਨੀਤਿਕ ਰੋਟੀ ਖੇਗ ਰਿਆ ਔਰ ਗੱਲਿਆਂ ਦਾ ਰੌਲਾ ਉਹ ਚਾਹੁੰਦੇ ਆ ਕਬਜ਼ਾ ਕਰਨਾ ਜਿਹੜੇ ਕਿ ਉਹਨਾਂ ਦੇ ਡੇਰੇ ਆ ਉਹ ਇਹ ਕਹਿੰਦਾ ਭਾਵਾ ਨਾਥਾ ਨਾਲ ਰਿਲੇਟਡ ਆ ਗੋਰਖਨਾਥ ਦੇ ਚੇਲੇ ਨੇ ਉਹ ਵਾਲਮੀਕੀ ਮਹਾਰਾਜ ਨੂੰ ਨਹੀਂ ਮੰਨਦੇ ਉਹਨਾਂ ਦੀ ਆਸਥਾ ਨਹੀਂ ਵਾਲਮੀਕੀ ਮਹਾਰਾਜ ਚ ਇਸ ਕਰਕੇ ਉਹ ਗੋਰਖਨਾਥ ਦੇ ਚੇਲੇ ਉਸ ਸਿਰ ਤੇ ਕੀ ਦਾਵਾ ਰੱਖਦੇ ਆ ਜਿਨ੍ਹਾਂ ਨੇ ਟੀ ਦਸਾ ਜਾਤ ਕਰਾਇਆ ਜਿਨ੍ਹਾਂ ਨੇ ਭੋਖਰtela ਰੱਖਿਆ ਜਿਨ੍ਹਾਂ ਨੇ ਮੂਵਮੈਂਟ ਬਣਾਈ ਪੀਰ ਅਸ ਨੂੰ ਆਜ਼ਾਦ ਕਰਾਉਂਦੀ ਉਹ ਇਹ ਸੰਗਠਨ ਨੇ ਔਰ ਸੰਗਠਨਾ ਦੇ ਅਧਿਕਾਰੀ ਜੋ ਨਿਰਣੇ ਲੈਣਗੇ ਉਥੇ ਉਹ ਹੋਣਾ ਚਾਹੀਦਾ ਅੱਜ ਇਹ ਭੰਡਾਰੀ ਪੁਲ ਜਾਮ ਕੀਤਾ ਗਿਆ ਵਾ ਔਰ ਭੰਡਾਰੀ ਪੁਲ ਜਾਮ ਕਰਕੇ ਸਾਡਾ ਕੋਈ ਲੋਕਾਂ ਨੂੰ ਮਸਲਾ ਤੰਗ ਕਰਨ ਦਾ ਨਹੀਂ ਆਸੀਂ ਆਪਣੀ ਗੱਲ ਰੱਖਣੀ ਆ ਜਿਹੜੀ ਸਰਕਾਰ ਮੂਹਕ ਬੈਠੀ ਆ ਇਹ ਸਰਕਾਰ ਦਾ ਸੀ ਫੇਲਿਅਰ ਮੰਨਦੇ ਆਂ ਉਹ ਸਰਕਾਰ ਨੂੰ ਇਹ ਪਤਾ ਲੱਗ ਜਾਊਗਾ ਕਿ ਵਾਕਈ ਉਹ ਜਿਹੜਾ ਵਾਲਮੀਕੀ ਸਮਾਜ ਹੈ ਉਹ ਜੇ ਸਰਕਾਰ ਬਣਾ ਸਕਦਾ ਤੇ ਸਰਕਾਰ ਪਲਟਾ ਵੀ ਸਕਦਾ ਇਹ ਪ੍ਰਚਾਰਨ ਦਾ ਜੀ ਨਹੀਂ ਮੰਨਦਾ ਇਹ ਫਿਰ ਅੱਗੇ ਦੀ ਮੂਵਮੈਂਟ ਜਿਹੜੀ ਸਾਡੇ ਬੁੱਧੀਜੀਵੀ ਆਏ ਨੇ ਉਹ ਅੱਗੇ ਦੱਸਣਗੇ ਬਿਲਕੁਲ ਜਾਏਗਾ ਜੀ ਬਿਲਕੁਲ ਜਾਏਗਾ